ਜਦੋਂ ਹੋਸ਼ ਸੰਭਾਲੀ ਉਹੀ ਕੰਮ ਕਰ ਰਹੇ ਹਾਂ।
ਸਰ, ਕਿੰਨਾ ਕੰਮ ਦੇ ਵਿੱਚ ਵਾਧਾ ਹੋਇਆ ਜਾਂ ਘੱਟ?
ਦੇਖੋ ਜੀ, ਕੰਮ ਦੇ ਵਿੱਚ ਵਾਧਾ ਤੇ ਹੁਣ ਪਹਿਲਾਂ ਦੇ ਜਨਸੰਖਿਆ ਹੈਗੀ ਸੱਤਰ ਕਰੋੜ, ਹੁਣ ਇੱਕ ਸੌ ਚਾਲੀ ਕਰੋੜ ਹੈਗੀ ਹੈ, ਉਸ ਹਿਸਾਬ ਨਾਲ ਤੇ ਜ਼ੀਰੋ ਪਰਸੈਂਟ ਵਾਧਾ ਹੋਇਆ।
ਕਾਰਨ ਕੀ ਮੰਨਦੇ ਹੋ?
ਕਾਰਨ ਜੀ ਲੋਕਾਂ ਨੂੰ ਬਸ ਫੈਸ਼ਨ ਹੋ ਗਿਆ ਜੀ, ਚਾਈਨਸ ਚਾਈਨਸ ਚਾਈਨਾ ਹੀ ਬਣਾਤਾ ਇੰਡੀਆ ਨੂੰ ਅੱਧਾ ਤੇ ਪਬਲਿਕ ਨੇ। ਜਿਹੜਾ ਉਹ ਸਾਡਾ ਜਿਹੜਾ ਵਿਰਸਾ ਉਹ ਖਤਮ ਕਰੀ ਜਾਂਦੇ ਆ ਤੇ ਸਾਨੂੰ ਕੋਈ ਵੀ ਸੁਵਿਧਾ ਵੀ ਨਹੀਂ ਮਿਲਦੀ ਗਵਰਨਮੈਂਟ ਵੱਲੋਂ, ਤੇ ਮਹਿੰਗਾਈ ਇੰਨੀ ਹੈ ਕਿ ਅਸੀਂ ਦੀਵਾ ਬਣਾ ਕੇ ਵੀ ਹੁਣ ਖੁਸ਼ ਨਹੀਂ, ਜਿੰਨੇ ਦਾ ਸਾਡਾ ਵਿਕਦਾ ਉਹ ਤੋਂ ਜ਼ਿਆਦਾ ਸਾਨੂੰ ਕਾਸਟ ਪੈ ਜਾਂਦੀ ਹੈਗੀ ਹੈ।
ਕੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ?
ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਸਾਡੇ ਕੋਈ ਕੋਈ ਸਹਾਇਤਾ ਕਰਨ, ਕੋਈ ਮਿੱਟੀ ਦਾ, ਕੋਈ ਸਾਨੂੰ ਜਿੱਦਾਂ ਪਹਿਲਾਂ ਦਿੰਦੇ ਸੀ ਮਿੱਟੀ ਸਾਨੂੰ ਘੁਮਿਆਰ ਨੂੰ, ਉਸੇ ਤਰ੍ਹਾਂ ਸਾਨੂੰ ਮਿੱਟੀ ਦਿੱਤੀ ਜਾਏ ਤਾਂ ਕਿ ਇਸ ਵਿਰ ਇਸ ਵਿਰਸੇ ਨੂੰ ਹੀ ਅੱਗੇ ਤੋਰ ਸਕੀਏ। ਇਹ ਜਨਮੋਂ ਜਨਮ ਤੱਕ ਹੈਗਾ, ਇਹ ਤੁਰਦਾ ਰਵੇ। ਤੇ ਸਾਡਾ ਮਾਟੀ ਕਲਾ ਬੋਰਡ ਵੀ ਜਿਹੜਾ ਹੈਗਾ ਸਥਾਪਿਤ ਕਰ ਦੇਣ, ਉਹਦੇ ਨਾਲ ਸਾਨੂੰ ਇਹ ਸੁਵਿਧਾ ਮਿਲ ਸਕਦੀਆਂ।
ਕਹਿੰਦੇ ਕਿ ਬੱਚੇ ਤੁਹਾਡੇ ਕੰਮ ਨਹੀਂ ਕਰ ਰਹੇ।
ਬੱਚਾ ਸਾਡਾ ਕੋਈ ਦਿੰਦਾ, ਕੋਈ ਛੇ ਹਜ਼ਾਰ ਲੈਂਦਾ, ਕੋਈ ਸੱਤ ਹਜ਼ਾਰ ਲੈਂਦਾ, ਤੇ ਉਹ ਕਹਿੰਦੇ ਵੀ ਇਹ 'ਚ ਕੀ ਕਰਾਂਗੇ, ਇਹ 'ਚ ਵੀ ਉਹੀ ਬਣਨਾ, ਤੇ ਘੱਟ ਤੋਂ ਘੱਟ ਨਹਾ ਧੋ ਕੇ ਜਾਂਦੇ ਆ ਨਾ। ਤੁਸੀਂ ਸਾਡੀ ਹਾਲਾਤ ਵੇਖੋ, ਜੋ ਅਸੀਂ ਸਵੇਰੇ ਚਾਰ ਵਜੇ ਉੱਠਦੇ ਆ, ਦਸ ਵੀ ਵੱਜ ਜਾਂਦੇ ਆ, ਅੱਠ ਵੀ ਵੱਜ ਜਾਂਦੇ ਆ, ਨੌ ਵੀ ਵੱਜ ਜਾਂਦੇ ਆ। ਇਸੇ ਤਰ੍ਹਾਂ ਹੀ।
ਆਖਰ ਕੀ ਕਰਨਾ, ਦੀਵਾਲੀ ਦੇ ਵਿੱਚ ਇਹ ਦੀਵੇ ਸ਼ੁਭ ਮੰਨੇ ਗਏ, ਹੁਣ ਕਿਉਂ ਨਹੀਂ ਲੋਕ ਇਹਦੇ ਵੱਲ ਧਿਆਨ ਦੇ ਰਹੇ?
ਲੇਕਿਨ ਉਹ ਜਿਹੜੇ ਜਿਹੜੇ ਬੰਦੇ ਸ਼ੁਭ ਮੰਨਦੇ ਸੀ ਨਾ, ਉਹ ਬੰਦੇ ਹੁਣ ਤੁਰ ਗਏ ਵਿਚਾਰੇ। ਉਹ ਕਹਿੰਦੇ ਇੱਕ ਕਿਲੋ ਤੇਲ ਬਾਲਣਾ, ਮੇਰੀ ਮਾਂ ਕਹਿੰਦੀ ਹੁੰਦੀ ਐ ਕਿ ਦੀਵਾਲੀ ਨੂੰ ਨਾ ਪੰਜ ਕਿਲੋ ਤੇਲ ਬਾਲਣਾ, ਭਾਵੇਂ ਦੋ ਹਜ਼ਾਰ ਦੀ ਬਾਲਣਾ ਪਏ। ਸ਼ੁਭ ਕਹਿੰਦੇ, ਕਹਿੰਦੇ ਕਿ ਪਰਮੇਸ਼ਰ ਖੁਸ਼ ਹੁੰਦਾ ਤੇਲ ਬਾਲਣ ਨਾਲ, ਤੇ ਹੁਣ ਪਾਣੀ ਦੇ ਦੀਵੇ ਬਾਲਣ ਨਾਲ ਕਲਯੁਗ ਦਾ ਪਰਮੇਸ਼ਰ ਖੁਸ਼ ਹੋਣ ਡਿਆ। ਤੇ ਅਸੀਂ ਤੇ ਥੋੜੀ ਘਬਰਾਹਟ 'ਚ ਹੀ ਅਸੀਂ ਘੱਟ ਖੁਸ਼ ਹੁੰਦੇ ਕਿਉਂਕਿ ਉਹਨਾਂ ਕਿੱਤਾ ਰਿਹਾ ਨਹੀਂਗਾ।
ਲੱਗਦਾ ਨਹੀਂ ਕਾਰੋਬਾਰ ਤੇ ਕਾਫੀ ਅਸਰ ਪੈ ਰਿਹਾ
ਪੈਣਾ ਹੀ ਪੈਣਾ।
ਸਰ ਸਰਕਾਰਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਕਿ ਚਾਈਨੀਜ਼ ਲੜੀਆਂ ਵਗੈਰਾ ਬੰਦ
ਤੇ ਇਹਨਾਂ ਕਾਰੋਬਾਰ।
ਅਸੀਂ ਤੇ ਕਹਿੰਦੇ ਉਹ ਬੰਦ ਕਰ ਦੇਣ ਤੇ ਸਾਡੇ ਲੋਕੀ ਇਹ ਸਾਡੇ ਬੱਚੇ ਫੇਰ ਪੰਜ ਹਜ਼ਾਰ ਦੀ ਨੌਕਰੀ ਛੱਡ ਕੇ ਫਿਰ ਆਪਣਾ ਕੰਮ ਕਰਨ, ਆਪਣਾ ਕਿੱਤਾ ਵਧਾਉਣ।
ਕਰ
ਇਹ ਤੇ ਇਹ ਕੰਮ ਤੇ ਸਾਡਾ ਜਨਮੋ ਜਨਮ ਜੀਵਨ ਮਰਨ ਦੇ ਨਾਲ ਹੈਗਾ।
ਠੀਕ।
ਮੇਰਾ ਨਾਮ ਰਾਮਫਲ ਹੈ, ਮੈਂ ਭਾਰਤੀ ਪ੍ਰਜਾਪਤ ਜ਼ਿਲ੍ਹਾ ਆਰਗੇਨਾਈਜੇਸ਼ਨ ਉਹਦਾ ਜ਼ਿਲ੍ਹਾ ਪ੍ਰਧਾਨ ਹਾਂ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਇਹਨਾਂ ਦੇ ਹੱਕ ਦੇ ਤੁਸੀਂ ਵਿੱਚ ਆਏ ਹੋ?
ਮੈਂ ਇਹੋ ਹੀ ਕਹਿਣਾ ਚਾਹੁੰਦਾ ਵਾਂ ਕਿ ਜਿਹੜਾ ਅਸੀਂ ਸਾਡੀ ਕਿਰਤ ਹੈਗੀ ਹੈ, ਆ ਕੰਮ ਕਰਦੇ ਆ, ਮਿੱਟੀ ਦਾ ਕੰਮ ਕਰਦੇ ਨੇ ਸਾਡੇ ਸਮਾਜ ਜਿਹੜਾ ਪ੍ਰਜਾਪਤ ਸਮਾਜ ਕਰਦਾ ਆ, ਇਹਦੇ ਇਹਦੇ ਵੱਲ ਸਰਕਾਰਾਂ ਦਾ ਧਿਆਨ ਨਹੀਂ ਹਜੇ ਤੱਕ ਰਿਹਾ, ਕਿਉਂਕਿ ਸਰਕਾਰਾਂ ਚਾਹੁੰਦੀਆਂ ਨੇ ਕਿ ਕੋਈ ਬਾਹਰੋਂ ਸਸਤਾ ਸਮਾਨ ਲਿਆ ਕੇ ਉਹਨੂੰ ਸਸਤਾ ਵੇਚਣ ਤੇ ਉਹਦੇ ਪ੍ਰੋਫਿਟ ਜ਼ਿਆਦਾ ਕਮਾਉਣ, ਲੇਕਿਨ ਇਹਦੇ ਵੱਲ ਸਰਕਾਰ ਦਾ ਕਿਸੇ ਦਾ ਧਿਆਨ ਨਹੀਂ ਹੈਗਾ। ਤੇ ਸਾਡੇ ਮੈਂ ਜਨਤਾ ਨੂੰ ਅਪੀਲ ਕਰਦਾ ਵਾਂ, ਇੱਥੋਂ ਦੇ ਬਿਜ਼ਨਸਮੈਨਾਂ ਨੂੰ ਅਪੀਲ ਕਰਦਾ ਵਾਂ ਕਿ ਸਾਡੇ ਜਿਹੜੇ ਇਹਨੂੰ ਦੀਵਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਮਾਰਕੀਟ 'ਚ ਲਿਜਾਣ ਔਰ ਇਹਨੂੰ ਘਰਾਂ 'ਚ ਵਰਤਣ।
ਠੀਕ।
ਹਾਂਜੀ।
ਹਾਂਜੀ, ਇਹ ਹਾਂਜੀ ਸਰ, ਆਪਣਾ ਨਾਮ ਦੱਸ ਕੇ ਸੰਸਥਾ ਦਾ ਨਾਮ ਦੱਸੋ।
ਅਸੀਂ ਭਾਰਤੀ ਪ੍ਰਜਾਪਤ ਹੀਰੋਜ਼ ਆਰਗੇਨਾਈਜੇਸ਼ਨ ਮੇਰਾ ਨਾਮ ਡਾਕਟਰ ਬਲਬੀਰ ਸਿੰਘ, ਸੈਕਟਰੀ ਪੰਜਾਬ।
ਬਲਵੀਰ ਸਿੰਘ ਜੀ, ਜਿਹੜਾ ਤੁਹਾਡੇ ਵੱਲੋਂ ਬੀੜਾ ਚੁੱਕਿਆ ਗਿਆ, ਕੀ ਬੀੜਾ ਹੈ?
ਇਹ ਹੈ ਜੀ, ਵੇਖੋ, ਚਾਈਨੀਜ਼ ਆਈਟਮਾਂ ਇੰਨੀਆਂ ਕੁ ਆਪਣੇ ਇੱਥੇ ਪ੍ਰਮੋਟ ਹੋ ਚੁੱਕੀਆਂ ਨੇ ਕਿ ਸਾਡੇ ਇੱਥੋਂ ਦੀ ਜਿੰਨੀ ਵੀ ਰੋਜ਼ਗਾਰੀ ਹੈ ਸਾਰੀ ਖਤਮ ਹੋ ਰਹੀ ਹੈ। ਹੁਣ ਮਿੱਟੀ ਦੇ ਦੀਵਿਆਂ ਦੀ ਗੱਲ ਕਰੀਏ ਤੇ ਪਹਿਲਾਂ ਸਟਾਰਟਿੰਗ ਪੁਰਾਤਨ ਇਹੀ ਚੱਲਦਾ ਆ ਰਿਹਾ ਵੀ ਮਿੱਟੀ ਦੇ ਦੀਵੇ ਆਪਾਂ ਸਾਰੇ ਘਰਾਂ ਦੇ ਵਿੱਚ ਬਾਲਦੇ ਆ। ਅੱਜ ਆਪਾਂ ਫੇਸਬੁੱਕ ਚੈਨਲ ਲਾਈਵ ਜਾਂ ਕਿਤੇ ਵੀ ਆਪਾਂ ਦੇਖਦੇ ਆ, ਆਮ ਐਡ ਚੱਲ ਰਹੀ ਆ ਜਾਂ ਬਾਜ਼ਾਰਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਕਿ ਦੀਵੇ ਜਿਹੜੇ ਆ ਮਿੱਟੀ ਦੇ ਬਾਲਣ ਦੀ ਜਗ੍ਹਾ ਆਪਾਂ ਪਾਣੀ ਦੇ ਦੀਵੇ ਜਗਾ ਰਹੇ ਆ। ਪਾਣੀ ਦੇ ਦੀਵੇ ਜਗਾ ਕੇ ਉਹ ਆਪਣੇ ਆਪ ਦੇ ਵਿੱਚ ਕੰਮ ਖਤਮ ਹੋ ਰਿਹਾ, ਇੱਥੋਂ ਦੀ ਰੋਜ਼ਗਾਰੀ ਖਤਮ ਹੋ ਰਹੀ ਆ, ਕਲਾਕਾਰੀ ਖਤਮ ਹੋ ਰਹੀ ਆ। ਤੇ ਇਸ ਵਜ੍ਹਾ ਦੇ ਕਾਰਨ ਵੇਖੋ ਵੀ ਆਪਾਂ ਕਿੰਨੀ ਮਿਹਨਤ ਲੱਗਦੀ ਹੈ ਦੀਵਾ ਬਣਾਉਣ ਦੇ ਵਿੱਚ, ਕਿੰਨੀ ਮਿਹਨਤ ਲੱਗਦੀ ਹੈ। ਇਸ ਚੀਜ਼ ਨੂੰ ਖਤਮ ਕਰਨ ਵਾਸਤੇ ਆਪਾਂ ਚਾਈਨਾ ਦੇ ਦੀਵੇ ਘਰਾਂ ਦੇ ਵਿੱਚ ਬਾਲਣੇ ਸ਼ੁਰੂ ਕਰਤੇ, ਜੋ ਆਪਣੀ ਗੁਰਬਾਣੀ ਦੇ ਵਿੱਚ ਸ਼ੁਰੂ ਤੋਂ ਲਿਖਿਆ ਆ ਰਿਹਾ ਹੈ ਕਿ ਦੀਵਾਲੀ ਦੀ ਰਾਤ ਦੀਵੇ ਬਾਲੀਅਣ, ਤੇ ਦੀਵੇ ਆਪਾਂ ਪਾਣੀ ਦੇ ਤਾਂ ਨਹੀਂ ਸ਼ੁਰੂ ਤੋਂ ਬਾਲਦੇ ਆਉਂਦੇ, ਫਿਰ ਖੁਸ਼ੀਆਂ ਵੀ ਉਸ ਹਿਸਾਬ ਨਾਲ ਘਰਾਂ ਦੇ ਵਿੱਚ ਆ ਰਹੀਆਂ ਨੇ। ਕਲਯੁੱਗ ਜਿਹੜਾ ਜ਼ਮਾਨਾ ਇਸੇ ਤਰ੍ਹਾਂ ਫੈਲ ਰਿਹਾ, ਕਿਉਂਕਿ ਆਪਾਂ ਪੁਰਾਤਨ ਚੀਜ਼ਾਂ ਭੁੱਲ ਕੇ ਨਵੇਂ ਯੁੱਗ ਦੇ ਵਿੱਚ ਨਵੀਆਂ ਚੀਜ਼ਾਂ ਦਾ ਇਸਤੇਮਾਲ ਪਾਣੀ ਪਾਵਾ ਕਰ ਰਹੇ ਹਾਂ, ਤੇ ਜਿੱਥੇ ਤੇਲ ਦੇ ਦੀਵੇ ਬਾਲਣੇ ਉੱਥੇ ਪਾਣੀ ਦੇ ਦੀਵੇ ਬਾਲਾਂਗੇ ਤੇ ਖੁਸ਼ੀਆਂ ਵੀ ਤੇ ਉਸ ਹਿਸਾਬ ਨਾਲ ਘਰ 'ਚ ਆਉਣਗੀਆਂ।
ਦੀਵਾਲੀ ਸ਼ੁਭ ਮੰਨੇ ਗਏ ਦੀਵੇ।
ਦੀਵੇ ਜਿਹੜੇ ਆ ਦੀਵਾਲੀ ਵਾਸਤੇ ਬਹੁਤ ਸ਼ੁਭ ਮੰਨੇ ਗਏ ਆ। ਦੀਵਾਲੀ ਜਿਹੜੀ ਆ ਉਹਦੀ ਸ਼ੁਰੂਆਤ ਹੀ ਦੀਵੇ ਤੋਂ ਕੀਤੀ ਗਈ ਆ।
ਪਰ ਹੁਣ ਤੁਹਾਡੇ ਲਈ ਜਿਹੜਾ ਬੀੜਾ ਚੁੱਕਿਆ, ਕੀ ਦੁਕਾਨਦਾਰਾਂ ਨੂੰ ਅਪੀਲ ਕਰਨਾ ਚਾਹੋਗੇ?
ਹੁਣ ਦੁਕਾਨਦਾਰਾਂ ਨੂੰ ਇਹੀ ਅਪੀਲ ਕਰਦੇ ਆ ਵੀ ਆਪਾਂ ਚਾਈਨੀਜ਼ ਦੀਆਂ ਆਈਟਮਾਂ ਜਿਹੜੀਆਂ ਤੁਸੀਂ ਬੰਦ ਕਰੋ। ਇਸ ਚੀਜ਼ ਦੇ ਨਾਲ ਇੱਕ ਤੇ ਆਪਣਾ ਭਾਈਚਾਰਾ ਖਤਮ ਹੋ ਰਿਹਾ, ਇੱਕ ਰੋਜ਼ਗਾਰ ਖਤਮ ਹੋ ਰਿਹਾ, ਇੱਕ ਕਲਾਕਾਰੀ ਖਤਮ ਹੋ ਰਹੀ ਆ। ਆਪਾਂ ਬਾਜ਼ਾਰੋਂ ਸਸਤੀ ਆਈਟਮ ਵੇਖ ਕੇ ਜਿਹਦੇ ਵਿੱਚ ਪ੍ਰੋਫਿਟ ਆਪਾਂ ਨੂੰ ਜ਼ਿਆਦਾ ਹੋ ਜਾਵੇ, ਆਪਾਂ ਉਹ ਚੀਜ਼ ਲਿਆ ਕੇ ਇੱਥੇ ਆਪਾਂ ਸੇਲ ਕਰ ਰਹੇ ਆ, ਤੇ ਜਿਹੜੇ ਆਪਣੇ ਵੀਰ ਇੱਥੇ ਕਲਾਕਾਰੀ ਕਰ ਰਹੇ ਆ ਦੀਵੇ ਬਾਲਣ ਦੀ, ਆਪਣਾ ਸੌਰੀ ਦੀਵੇ ਬਣਾਉਣ ਦੀ ਜਾਂ ਕਿੱਦਾਂ ਵਾ, ਉਸ ਚੀਜ਼ ਨੂੰ ਖਤਮ ਹੋ ਰਿਹਾ। ਇਹਦੇ ਵਿੱਚ ਵੇਖੋ ਵੀ ਦੋ ਚੀਜ਼ਾਂ ਜਿਹੜੀਆਂ ਨੁਕਸਾਨਦਾਇਕ ਚੱਲ ਰਹੀਆਂ, ਨੰਬਰ ਇੱਕ ਕਲਾਕਾਰੀ, ਨੰਬਰ ਦੋ ਤੇ ਮਿਹਨਤ ਨਹੀਂ ਮਿਲ ਰਹੀ ਬੰਦਿਆਂ ਨੂੰ, ਨੰਬਰ ਤਿੰਨ ਤੇ ਜਿਹੜੇ ਆਪਾਂ ਸਰੋਂ ਦਾ ਤੇਲ ਜਿਹੜਾ ਇਸਤੇਮਾਲ ਕਰਨਾ, ਉਸ ਉਸ ਕੰਮ ਦੇ ਵਿੱਚ ਵੀ ਕਾਫੀ ਦਿੱਕਤ ਆ ਰਹੀ ਹੈ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਸਰਕਾਰ ਨੂੰ ਐਸੀ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਵੀ ਜਿਹੜੀ ਚਾਈਨੀਜ਼ ਆਈਟਮ ਹੈ ਜਿੰਨੀ ਵੀ ਤਕਰੀਬਨ ਬੰਦ ਕਰ ਦਿੱਤੀ ਜਾਵੇ ਤੇ ਮਿਹਨਤ ਦਾ ਜਿਹੜਾ ਵਾ ਉਸ ਚੀਜ਼ ਨੂੰ ਅੱਗੇ ਲਿਆਂਦਾ ਜਾਵੇ, ਮਿਹਨਤ ਦਾ ਮੁੱਲ ਜਿਹੜਾ ਵਾ ਉਹਨਾਂ ਨੂੰ ਪੂਰਾ ਪੈਣਾ ਚਾਹੀਦਾ।
ਠੀਕ ਹੈ।
ਨਾਂ ਦੱਸ ਕੇ ਥੱਲੇ ਕਰ।
ਮੇਰਾ ਨਾਮ ਗੁਰਪ੍ਰੀਤ ਸਿੰਘ ਡੱਬ, ਜਨਰਲ ਸਕੱਤਰ ਪੰਜਾਬ ਭਾਰਤੀ ਪ੍ਰਜਾਪਤ ਹੀਰੋ ਆਰਗੇਨਾਈਜੇਸ਼ਨ। ਸਰਦਾਰ ਅਮਰਜੀਤ ਸਿੰਘ ਨਿੱਜਰ, ਜੋ ਕਿ ਸਾਡੇ ਪੰਜਾਬ ਪ੍ਰਧਾਨ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਪੰਜਾਬ ਦੇ ਵਿੱਚ ਇੱਕ ਪਹਿਲ ਕੀਤੀ ਹੈ। ਸਾਡੇ ਜਿਹੜੇ ਸਮਾਜ ਦੇ ਲੋਕ ਨੇ, ਉਹ ਮਿੱਟੀ ਦੇ ਬਰਤਨ ਦੀਵੇ ਬਣਾਉਂਦੇ ਨੇ, ਸੋ ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ। ਅੱਜ ਜਿਹੜਾ ਜੋ ਕਿ ਬਾਜ਼ਾਰ ਦੇ ਵਿੱਚ ਚਾਈਨੀਜ਼ ਸਮਾਨ ਆ ਗਿਆ, ਲੜੀਆਂ ਆ ਗਈਆਂ, ਦੀਵੇ ਆ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਦੀਵਾਲੀ ਦੇ ਵਿੱਚ ਇੱਕ ਦੀਵਾਲੀ ਦਾ ਜਿਹੜਾ ਕੇਂਦਰ ਹੁੰਦਾ ਸੀ, ਉਹ ਦੀਵਾ ਮੰਨਿਆ ਜਾਂਦਾ ਸੀ, ਜਦ ਕਿ ਸਰ ਪੁਰਾਣੇ ਸਮੇਂ ਦੇ ਵਿੱਚ ਘਰਾਂ ਦੇ ਵਿੱਚ ਦੀਵੇ ਬਾਲ ਕੇ ਇਸ ਨੂੰ ਸ਼ਗਨ ਦੇ ਰੂਪ ਵਿੱਚ ਵਰਤਿਆ ਜਾਂਦਾ ਸੀ। ਤੇ ਜੇ ਦੇਖਿਆ ਜਾਵੇ ਤਾਂ ਪੁਰਾਣੇ ਸਮੇਂ ਵਿੱਚ ਬਾਜ਼ਾਰੀਕਰਨ, ਵਪਾਰੀਕਰਨ ਨਾ ਹੋ ਕਰਕੇ ਆਪਸ ਦੇ ਵਿੱਚ ਸਮਾਜ ਦੇ ਲੋਕ ਇੱਕ ਦੂਜੇ ਨਾਲ ਵਪਾਰ ਕਰਦੇ ਸਨ, ਇਹਦੇ ਨਾਲ ਪਿਆਰ ਸੰਬੰਧ ਬਣੇ ਰਹਿੰਦੇ ਸਨ। ਸੋ ਜਿਹੜਾ ਕਿ ਹੁਣ ਸਮਾਜ ਦੇ ਵਿੱਚ ਚਾਈਨੀਜ਼ ਲੜੀਆਂ ਜਾਂ ਦੀਵੇ ਆ ਗਏ ਨੇ, ਇਹਦੇ ਨਾਲ ਆਪਸੀ ਪਿਆਰ ਵੀ ਘਟ ਰਿਹਾ, ਕਿਉਂਕਿ ਲੋਕ ਪ੍ਰੋਫਿਟ ਨੂੰ ਲੈ ਕੇ, ਵਾਧੇ ਨੂੰ ਲੈ ਕੇ ਆਪਣਾ ਨੁਕਸਾਨ ਕਰਾਈ ਜਾ ਰਹੇ ਨੇ। ਜਿਹੜੇ ਸਾਡੇ ਸਮਾਜ ਦੇ ਲੋਕ ਜਿਹੜੇ ਹੱਥੀਂ ਕਿਰਤ ਕਰਦੇ ਨੇ, ਆਪਣੀ ਕਲਾ ਨੂੰ ਦਿਖਾਉਂਦੇ ਨੇ ਲੋਕਾਂ ਸਾਹਮਣੇ, ਸੋ ਉਹਨਾਂ ਨੂੰ ਪ੍ਰਫੁੱਲਤ ਕਰਨਾ ਚਾਹੀਦਾ ਹੈ। ਸੋ ਅਸੀਂ ਚਾਹੁੰਦੇ ਹਾਂ ਵੀ ਇਹ ਚਾਈਨੀਜ਼ ਚੀਜ਼ਾਂ ਦਾ ਬਾਈਕਾਟ ਹੋਣਾ ਚਾਹੀਦਾ ਹੈ।